ਹਾਲੇਲੂਇਆ। ਮੇਰੇ ਭਾਈ ਭੈਣੋ, ਉਹਨੇ ਆਪਣੀ ਜ਼ਿੰਦਗੀ ਦਾ ਤਜਰਬਾ ਲਿਖਿਆ ਆ, ਕਿਉਂਕਿ ਸੇਵਕਾਈ ਜਿਹੜੀ ਆ ਕਰਨੀ ਸੌਖੀ ਨਹੀਂ ਹੈਗੀ। ਪ੍ਰਭੂ ਦੀ ਸੇਵਾ ਕਰਨੀ ਜਿਹੜੀ ਆ ਸੌਖੀ ਨਹੀਂ ਹੈਗੀ ਉਹ। ਹਾਲੇਲੂਇਆ। ਕਿਉਂਕਿ ਪੌਲਸ ਨੇ ਨਾ ਛੇ ਦੇ ਅੱਜ ਕੱਲ੍ਹ ਸੇਵਕਾਈ ਦੇ ਕਸ਼ਟ ਜਿਹੜੇ ਆ, ਦੁੱਖ, ਤਕਲੀਫਾਂ, ਚਿੰਤਾ। ਹਾਲੇਲੂਇਆ। ਇੱਕ ਥਾਂ ਪੌਲਸ ਕਹਿੰਦਾ, ਰਾਤ ਨੂੰ ਸਾਨੂੰ ਪਾਲਾ ਖਾ ਗਿਆ। ਹਾਲੇਲੂਇਆ। ਬੈਂਤਾਂ ਦੀ ਮਾਰ, ਜੇਲਾਂ 'ਚ ਡੱਕਣਾ। ਹਾਲੇਲੂਇਆ। ਤਰ੍ਹਾਂ ਤਰ੍ਹਾਂ ਦੇ ਦੁੱਖ, ਤਰ੍ਹਾਂ ਤਰ੍ਹਾਂ ਦੀਆਂ ਮੁਸੀਬਤਾਂ, ਤਰ੍ਹਾਂ ਤਰ੍ਹਾਂ ਦੀਆਂ ਤੰਗੀਆਂ। ਹਾਲੇਲੂਇਆ। ਇਸ ਜਗ੍ਹਾ ਤੇ ਪੌਲਸ ਪਤਾ ਕੀ ਕਹਿੰਦਾ? ਕਹਿੰਦਾ, ਇਸ ਕਾਰਨ, ਕਹਿੰਦਾ, ਅਸੀਂ ਹੌਸਲਾ ਨਹੀਂ ਹਾਰਦੇ। ਹਾਲੇਲੂਇਆ। ਭਾਵਾਂ, ਕਹਿੰਦਾ, ਸਾਡੀ ਬਾਹਰਲੀ ਇਨਸਾਨੀਅਤ ਦਿਨੋਂ ਦਿਨ ਕੀ ਕਰਦੀ ਜਾਂਦੀ ਆ? ਨਾਸ਼ ਹੁੰਦੀ ਜਾਂਦੀ ਆ, ਨਾਸ਼ ਹੋ ਗਈ ਆ ਕਿ ਮੈਂ ਮੇਰਾ ਪਹਿਲਾਂ ਕਿੱਦਾਂ ਦਾ ਸੀਗਾ, ਪਰ ਹੁਣ ਮੈਂ ਕਿੱਦਾਂ ਦਾ ਆ। ਹਾਲੇਲੂਇਆ।